PRIDE PUNJAB TV ਦੇ ਪ੍ਰੋਗਰਾਮ ਜੀਓ ਪੋਲਿਟਿਕਸ ਵਿੱਚ ਸਵਾਗਤ ਕਰਦੇ ਹਾਂ ਪ੍ਰਾਈਡ punjab ਟੀਵੀ ਦੇਖ ਰਹੇ ਦਰਸ਼ਕਾਂ ਦਾ, ਅਤੇ ਮੇਰੇ ਨਾਲ ਜੁੜੇ ਨੇ ਇਸ ਵਕਤ ਦਲਜੀਤ ਸਿੰਘ ਯੂਕੇ ਤੋਂ। ਸਵਾਗਤ ਕਰਦੇ ਤੁਹਾਡਾ ਦਲਜੀਤ ਸਿੰਘ ਸਾਡੇ ਨਾਲ ਜੁੜਨ ਦੇ ਲਈ।
Thank you ਜੀ, thank you, ਧੰਨਵਾਦ ਤੁਹਾਡਾ ਜੀ।
ਹਾਂ ਦਲਜੀਤ ਸਿੰਘ ਜੀ, ਇਸ ਵਕਤ ਕਹਿ ਲਓ ਕਿ ਦੁਨੀਆ ਦੇ ਲੈਵਲ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਪਹਿਲਾਂ ਤਾਂ ਕਹਿ ਲਓ ਕਿ ਇਜ਼ਰਾਈਲ ਵੱਲੋਂ ਸੀਰੀਆ ਵਿੱਚ ਈਰਾਨ ਦੀ ਐਮਬੈਸੀ ਤੇ ਹਮਲਾ ਕੀਤਾ ਗਿਆ, ਬਾਅਦ ਵਿੱਚ ਕਹਿ ਲਓ ਕਿ ਈਰਾਨ ਨੇ ਫਿਰ ਇਜ਼ਰਾਈਲ ਦੇ ਉੱਤੇ ਕਹਿ ਲਓ ਕਿ ਗੋਲੇ ਸੁੱਟੇ, ਬੰਬ ਸੁੱਟੇ, ਕਈ ਕਹਿ ਲਓ ਕਿ ਮਿਸਾਈਲਾਂ ਦਾਗੀਆਂ। ਇਸ ਘਟਨਾ ਤੋਂ ਬਾਅਦ ਕਹਿ ਲਓ ਕਿ ਕਾਫੀ ਕਹਿ ਲਓ ਕਿ ਦੁਨੀਆ ਦੇ ਵਿੱਚ ਕਹਿ ਲਓ ਕਿ ਇੱਕ ਵਿਵਾਦ ਛਿੜ ਗਿਆ ਹੈ, ਰੂਸ ਅਤੇ ਅਮਰੀਕਾ ਵੀ ਇਸ ਦੇ ਵਿੱਚ ਆ ਗਏ ਨੇ। ਇਸ ਸਾਰੇ ਘਟਨਾਕ੍ਰਮ ਤੱਕ ਹੁਣ ਤੱਕ ਦੀ ਤੁਹਾਡੇ ਕੋਲ ਕੀ ਜਾਣਕਾਰੀ ਹੈ, ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਹਾਂਜੀ, ਬਿਲਕੁਲ ਬਿਲਕੁਲ। ਇੱਕ ਅਪ੍ਰੈਲ ਵਾਲੇ ਦਿਨ ਨਾ ਸੀਰੀਆ ਦੇ ਵਿੱਚ ਜਿਹੜੀ ਅੰਬੈਸੀ ਹੈ ਈਰਾਨ ਦੀ, ਉਹਦੇ ਉੱਤੇ ਇਜ਼ਰਾਈਲ ਵੱਲੋਂ ਹਮਲਾ ਕੀਤਾ ਗਿਆ ਸੀਗਾ, ਜਿਹਦੇ ਵਿੱਚ ਉਹਨਾਂ ਦੇ ਸੱਤ ਬੰਦੇ ਮਾਰੇ ਗਏ ਤੇ ਉਹਨਾਂ ਦਾ ਇੱਕ ਮੁੱਖ ਜਿਹੜਾ ਕਮਾਂਡਰ ਹੈਗਾ ਉਹ ਵੀ ਮਾਰਿਆ ਗਿਆ ਸੀ। ਜਿਸ ਦੇ ਨਤੀਜੇ ਵਜੋਂ, ਬਦਲੇ ਵਜੋਂ ਜਿਹੜਾ ਈਰਾਨ ਹੈਗਾ ਉਹ ਗੁੱਸੇ ਦੇ ਵਿੱਚ ਆਉਂਦਾ ਹੈ। ਥੋੜੇ ਦਿਨ ਦੇਖਦੇ ਨੇ, ਉਹ ਤਿਆਰੀ ਕਰਦੇ ਨੇ। ਉਸ ਤੋਂ ਬਾਅਦ ਆਹ ਵੀਕਐਂਡ ਜਿਹੜਾ ਲੰਘ ਕੇ ਗਿਆ, ਇਸ ਟਾਈਮ ਉਹਨਾਂ ਨੇ ਆ ਕੇ ਤੇ ਮਿਜ਼ਾਈਲਾਂ ਜਿਹੜੀਆਂ ਹੈਗੀਆਂ, ਡਰੋਨ ਤਕਰੀਬਨ ਤਿੰਨ ਸੌ ਦੇ ਕਰੀਬ ਦੱਸਿਆ ਜਾਂਦਾ ਕਿ ਡਰੋਨ ਤੇ ਮਿਜ਼ਾਈਲਾਂ ਇਜ਼ਰਾਈਲ ਦੇ ਉੱਤੇ ਸੁੱਟੀਆਂ, ਲਗਾਤਾਰ ਇਹ ਸੁੱਟੀਆਂ। ਸੋ ਇਹ ਬਹੁਤ ਵੱਡਾ ਕਹਿ ਲਈਏ ਕਿ ਇੱਕ ਉਹਨਾਂ ਵੱਲੋਂ ਬਦਲਾ, ਬਦਲੇ ਦੇ ਰੂਪ ਦੇ ਵਿੱਚ, ਇੱਕ ਵਾਰਨਿੰਗ ਦੇ ਰੂਪ ਦੇ ਵਿੱਚ ਇਜ਼ਰਾਈਲ ਦੇ ਉੱਤੇ ਇਹ ਜਿਹੜਾ ਕੀਤਾ ਗਿਆ ਸਟ੍ਰਾਈਕ ਸੀਗਾ, ਜਿਸ ਤੋਂ ਬਾਅਦ ਈਰਾਨ ਨੇ ਕਿਹਾ ਇਹ ਤਾਂ ਹੋ ਗਿਆ ਸਾਡੀ ਅੰਬੈਸੀ ਦੇ ਉੱਤੇ ਕੀਤੇ ਹਮਲੇ ਦਾ ਬਦਲਾ, ਤੇ ਇਸ ਤੋਂ ਬਾਅਦ ਤੁਹਾਨੂੰ ਵਾਰਨ ਕਰਦੇ ਹਾਂ, ਜੇ ਦੁਬਾਰਾ ਤੁਸੀਂ ਸਾਡੇ ਵੱਲ ਅੱਖ ਚੱਕ ਕੇ ਵੀ ਵੇਖਿਆ ਤਾਂ ਤਿਆਰ ਰਹੋ, ਵੱਡੀ ਸਾਡੀ ਤਿਆਰੀ ਜਿਹੜੀ ਹੈ ਉਹ ਹੋ ਚੁੱਕੀ ਹੈ। ਹੁਣ ਤੁਹਾਨੂੰ ਮੈਂ ਦੱਸਦਾ ਕਿ ਇਜ਼ਰਾਈਲ ਇੱਕ ਪਾਸੇ ਗਾਜ਼ਾ ਦੇ ਵਿੱਚ ਫਸਿਆ ਹੋਇਆ, ਇਜ਼ਰਾਈਲ ਚਾਹੁੰਦਾ ਕਿ ਗਾਜ਼ਾ ਦੇ ਉੱਤੇ ਉਹਨਾਂ ਦਾ ਪੂਰਨ ਤੌਰ ਦੇ ਉੱਤੇ ਕਬਜ਼ਾ ਹੋ ਜਾਵੇ ਤੇ ਜਿਹੜੀ ਮੁਸਲਮਾਨ ਆਬਾਦੀ ਹੈਗੀ ਹੈ ਉਹ ਮਿਡਲ ਈਸਟ ਦੇ ਬਾਕੀ ਦੇਸ਼ਾਂ ਦੇ ਵਿੱਚ ਭੱਜ ਕੇ ਤੇ ਰਿਫਿਊਜੀ ਸ਼ਰਨ ਜਿਹੜੀ ਆ ਉਹ ਲੈ ਲੈਣ। ਜਿਹਦੇ ਵਿੱਚ ਹੁਣ ਤੁਸੀਂ ਦੇਖੋ ਕਿ ਇੰਗਲੈਂਡ ਵਰਗੇ ਮੁਲਕ ਵੀ ਮਦਦ ਕਰ ਰਹੇ ਨੇ। ਹੁਣ ਹੁੰਦਾ ਕੀ ਹੈ, ਹੁਣ ਤੁਹਾਨੂੰ ਮੈਂ ਦੱਸਦਾ, ਜਿਹੜੇ ਮੁਲਕਾਂ ਦੇ ਵਿੱਚ ਜੰਗਾਂ ਲੱਗਦੀਆਂ ਉੱਥੋਂ ਫਿਰ ਲੋਕ ਭੱਜਦੇ ਨੇ, ਸੇਫ ਥਾਵਾਂ ਲੱਭਦੇ ਨੇ, ਕਦੇ ਅਫਗਾਨਿਸਤਾਨ, ਕਦੇ ਸੀਰੀਆ, ਕਦੇ ਹੋਰ ਅਫਰੀਕਾ ਦੇ ਮੁਲਕਾਂ 'ਚ ਜਿੱਥੇ ਜਿੱਥੇ ਜੰਗਾਂ ਲੱਗੀਆਂ, ਤੇ ਉਹ ਲੋਕ ਫਿਰ ਇਹਨਾਂ ਮੁਲਕਾਂ ਨੂੰ ਭੱਜਦੇ ਨੇ ਜਿਹੜੇ ਉਹਨਾਂ ਨੂੰ ਲੱਗਦਾ ਵੀ ਸੇਫ ਹੈ, ਇੱਥੇ ਕਦੇ ਕੋਈ ਪ੍ਰੋਬਲਮ ਨਹੀਂ ਹੋ ਸਕਦੀ। ਸੋ ਹੁਣ ਉਹਦੇ ਨਾਲ ਕੀ ਪ੍ਰਭਾਵ ਪੈਂਦਾ ਹੈ, ਇੰਗਲੈਂਡ ਵਰਗੇ, ਜਰਮਨੀ ਜਾਂ ਫਿਰ ਯੂਰਪ ਵਰਗੇ ਮੁਲਕਾਂ ਦੇ ਵਿੱਚ ਰਿਫਿਊਜੀ ਜਿਹੜੇ ਨੇ ਉਹ ਵੱਧ ਜਾਂਦੇ ਆ। ਉਹਨਾਂ ਰਿਫਿਊਜ਼ੀਆਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਕ੍ਰਿਮੀਨਲ ਟਾਈਪ ਦੇ ਹੁੰਦੇ ਆ ਉਹ ਵੀ ਆ ਜਾਂਦੇ ਆ। ਇੱਥੋਂ ਤੱਕ ਕਿ ਕੁਝ ਟੈਰਰਿਸਟ ਲੋਕ ਜਿਹੜੇ ਨੇ ਗਰੁੱਪਾਂ ਦੇ ਨਾਲ ਜੁੜੇ ਹੋਏ, ਉਹ ਵੀ ਇਹਨਾਂ ਮੁਲਕਾਂ ਦੇ ਵਿੱਚ ਆ ਜਾਂਦੇ ਆ। ਫਿਰ ਇੱਥੋਂ ਦਾ ਰਹਿਣ ਸਹਿਣ ਜਿਹੜਾ ਹੈਗਾ ਉਹ ਬੱਤਰ ਹੋ ਜਾਂਦਾ, ਕਿਉਂਕਿ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਕ੍ਰਿਮੀਨਲ ਟਾਈਪ ਲੋਕ ਹੁੰਦੇ ਆ, ਜਿਸ ਨੂੰ ਲੈ ਕੇ ਇੰਗਲੈਂਡ ਦੀ ਆਵਾਮ ਜਿਹੜੀ ਹੈ ਨਾ, ਇੰਗਲੈਂਡ ਦੇ ਲੋਕ ਉਹ ਵੀ ਬਹੁਤ ਤੰਗ ਨੇ। ਉਹ ਕਹਿੰਦੇ ਆ ਕਿ ਕੰਮ ਉਹਨਾਂ ਦਾ, ਇਜ਼ਰਾਈਲ ਚਾਹੁੰਦਾ ਵੀ ਗਜ਼ਾ ਜਿਹੜਾ ਖਾਲੀ ਹੋ ਜਾਵੇ, ਮਤਲਬ ਕਿ ਉਹਨਾਂ ਦਾ ਫਾਇਦਾ ਉਹਦੇ ਵਿੱਚ ਹੈ ਕਿ ਖਾਲੀ ਹੋ ਜਾਵੇ, ਤੇ ਤੁਸੀਂ ਐਵੇਂ ਹੀ ਉਹਨਾਂ ਦੇ ਰਿਫਿਊਜੀ ਜਿਹੜੇ ਆ ਉਹ ਸਾਂਭੀ ਜਾਂਦੇ ਹੋ। ਮਤਲਬ ਤੁਸੀਂ ਦੇਖੋ ਪਿਛਲੇ ਦਿਨੀ ਨਾ, ਤੁਹਾਨੂੰ ਪਹਿਲਾਂ ਵੀ ਸ਼ਾਇਦ ਮੈਂ ਇਹ ਗੱਲ ਦਾ ਜ਼ਿਕਰ ਕੀਤਾ ਕਿ ਇੱਕ ਲਾਈਵ ਡਿਬੇਟ ਦੇ ਵਿੱਚ ਇੰਗਲੈਂਡ ਦੇ ਇੱਕ ਟੀਵੀ ਦੇ ਉੱਤੇ ਪੋਲੈਂਡ ਦਾ ਫੋਰਨ ਮਿਨਿਸਟਰ ਆਉਂਦਾ, ਉਹਨੂੰ ਸਵਾਲ ਪੁੱਛਿਆ ਜਾਂਦਾ, ਕਹਿੰਦਾ ਵੀ how many refugees you are going to take ਜਾਂ ਫਿਰ ਐਕਸੈਪਟ, ਮਤਲਬ ਕਿ ਤੁਸੀਂ ਕਿੰਨੇ ਰਿਫਿਊਜੀ ਜਿਹੜੇ ਆ ਗਾਜ਼ਾ ਤੋਂ ਲੈਣ ਵਾਲੇ ਹੋ। ਪੋਲੈਂਡ ਦੇ ਫੋਰਨ ਮਿਨਿਸਟਰ ਨੂੰ ਪੁੱਛਦਾ ਇੰਗਲੈਂਡ ਦੇ ਟੀਵੀ ਦਾ ਐਂਕਰ, ਤੇ ਉਹ ਪਤਾ ਕੀ ਕਹਿੰਦਾ ਅੱਗੋਂ? ਕਹਿੰਦਾ ਨੋ ਵਨ, ਕਹਿੰਦਾ ਅਸੀਂ ਇੱਕ ਵੀ ਬੰਦਾ ਜਿਹੜਾ ਰਿਫਿਊਜੀ ਹੈਗਾ ਉਹ ਕਿਤੋਂ ਨਹੀਂ ਲਵਾਂਗੇ। ਉਹ ਕਹਿੰਦਾ ਕਿਉਂ? ਕਹਿੰਦਾ ਤੁਹਾਨੂੰ ਪਤਾ ਕਿ ਪੋਲੈਂਡ ਕਹਿੰਦਾ ਸਭ ਤੋਂ ਸੇਫੈਸਟ ਕੰਟਰੀ ਹੈ, ਉਹਦਾ ਕਾਰਨ ਇਹ ਹੈ ਕਿ ਅਸੀਂ ਕਦੀ ਵੀ ਕੋਈ ਬਾਹਰਲਾ ਬੰਦਾ ਨਹੀਂ ਵੜਨ ਦਿੱਤਾ, ਅਸੀਂ ਕਦੇ ਕੋਈ ਹੋਰ ਜਿਹੜੇ ਧਰਮ ਦਾ ਲੋਕ, ਖਾਸ ਤੌਰ ਤੇ ਉਹਨੇ ਮੁਸਲਮਾਨ ਧਰਮ ਨੂੰ ਟਾਰਗੇਟ ਕੀਤਾ। ਉਹ ਕਹਿੰਦਾ ਕਿ ਕੋਈ ਮੁਸਲਮਾਨ ਧਰਮ ਦੇ ਵਿੱਚੋਂ ਅਸੀਂ ਬੰਦਾ ਜਿਹੜਾ ਹੈਗਾ ਉਹ ਨਹੀਂ ਲਵਾਂਗੇ, ਇਸੇ ਕਰਕੇ ਕਹਿੰਦਾ ਸਾਡਾ ਮੁਲਕ ਸੇਫ ਹੈ, ਇੱਥੇ ਕੋਈ ਰਿਫਿਊਜੀ ਨਹੀਂ ਹੈ। ਜੇ ਤੁਸੀਂ ਕਹੋ ਵੀ ਤੁਸੀਂ ਇੰਜੀਨੀਅਰਾਂ ਦੇ ਨਾਂ ਤੇ ਬਾਹਰੋਂ ਰਿਫਿਊਜੀ ਇਮੀਗ੍ਰੈਂਟਸ ਲੈ ਲਓ, ਅਸੀਂ ਉਹ ਵੀ ਨਹੀਂ ਲਵਾਂਗੇ। ਜੇ ਤੁਸੀਂ ਕਹੋਗੇ ਡਾਕਟਰਾਂ ਦੇ ਨਾਂ ਤੇ ਲੈ ਲਓ, ਅਸੀਂ ਉਹ ਵੀ ਨਹੀਂ ਲਵਾਂਗੇ। ਕਹਿੰਦਾ ਇਹ ਤੁਸੀਂ ਲੈਣੇ ਆ ਬੇਸ਼ੱਕ, ਕਹਿੰਦਾ ਤੁਹਾਨੂੰ ਕਹਿੰਦਾ ਖੁੱਲਾ ਸੱਦਾ, ਤੁਸੀਂ ਲਓ, ਯੂਰਪ ਦੇ ਹੋਰ ਮੁਲਕ ਜਿਹੜੇ ਆ ਰਿਫਿਊਜੀ ਸਾਂਭੀ ਜਾਣ, ਅਸੀਂ ਕਹਿੰਦਾ ਨਹੀਂ ਸਾਂਭਣੇ, ਅਸੀਂ ਕੋਈ ਐਂਟਰੀ ਨਹੀਂ ਦੇਵਾਂਗੇ। ਸੋ ਇਹ ਗੱਲ ਹੁੰਦੀ ਹੈ। ਹੁਣ ਦੁਬਾਰਾ ਮੁੜ ਕੇ ਉਧਰ ਨੂੰ ਆਈਏ, ਹੁਣ ਇਜ਼ਰਾਈਲ ਦਾ ਕਨਫਲਿਕਟ ਜਿਹੜਾ ਹੈਗਾ ਉਹ ਵੀ ਚੱਲਦਿਆਂ ਨੂੰ ਤਕਰੀਬਨ ਪੌਣਾ ਕੁ ਸਾਲ ਜਿਹੜਾ ਹੈਗਾ ਤਕਰੀਬਨ ਹੋ ਚੁੱਕਿਆ, ਆਪਾਂ ਦੇਖਦੇ ਹਾਂ ਅੱਠ ਨੌ ਮਹੀਨੇ ਹੋ ਚੁੱਕੇ ਨੇ। ਇੱਕ ਪਾਸੇ ਹੁਣ ਜਿਹੜਾ ਇਹ ਰਸ਼ੀਆ ਦਾ ਜਿਹੜਾ ਦੂਸਰੇ ਪਾਸੇ ਲੱਗਿਆ ਹੋਇਆ ਯੂਕਰੇਨ ਦੇ ਨਾਲ, ਹੈਨਾ, ਇਹਦੇ ਵਿੱਚ ਚੱਲਦਿਆਂ ਚੱਲਦਿਆਂ ਹੁਣ ਅਮਰੀਕਾ ਜਿਹੜਾ ਹੈਗਾ ਉਹ ਚਾਹੁੰਦਾ ਹੈ ਕਿ ਇਹ ਜਿਹੜੀ ਵਾਰ ਹੈ ਬੰਦ ਹੋ ਜਾਵੇ। ਬੰਦ ਕਰਾਉਣ ਕਰਕੇ ਉਹਨਾਂ ਨੇ ਪਹਿਲਾਂ ਹੀ ਇਜ਼ਰਾਈਲ ਨੂੰ ਕਿਹਾ ਹੋਇਆ ਕਿ ਸੀਜ਼ ਫਾਇਰ ਕਰੋ, ਪਰ ਇਜ਼ਰਾਈਲ ਜਿਹੜਾ ਉਹ ਅਮਰੀਕਾ ਦੇ ਵੀ ਐਂਟੀ ਹੋਣ ਚੱਲਦਾ ਪਿਆ ਵੀ ਭਾਈ ਇਹ ਨਹੀਂ ਕਰਨਾ, ਆਪਾਂ ਆਪਾਂ ਤੇ ਕਬਜ਼ਾ ਕਰਕੇ ਰਵਾਂਗੇ ਪੂਰਨ ਤੌਰ ਦੇ ਉੱਤੇ। ਜਿਹਨੂੰ ਦੇਖਦਿਆਂ ਦੇਖਦਿਆਂ ਫਿਰ ਅਮਰੀਕਾ ਨੇ ਫਾਈਵ ਆਈਜ਼ ਨੂੰ ਕਿਹਾ ਕਿ ਇਜ਼ਰਾਈਲ ਦੇ ਉੱਤੇ ਪ੍ਰੈਸ਼ਰ ਪਾਉਣ ਦੇ ਲਈ ਟੂ ਸਟੇਟ ਦਾ ਜਿਹੜਾ ਏਜੰਡਾ ਹੈਗਾ ਉਹਦਾ ਐਲਾਨ ਕਰ ਦਿੱਤਾ ਜਾਵੇ, ਯਾਨੀ ਕਿ ਪੈਲਸਤੀਨ ਨੂੰ ਮਾਨਤਾ ਜਿਹੜੀ ਹੈ ਉਹ ਦਿੱਤੀ ਜਾ, ਜਾ ਸਕਦੀ ਹੈ। ਇਹ ਬਿਆਨ ਹੁਣ ਇੰਗਲੈਂਡ ਵੱਲੋਂ ਵੀ ਆ ਗਿਆ। ਉਸ ਤੋਂ ਬਾਅਦ ਫਿਰ ਅਮਰੀਕਾ ਨੇ ਆਲਰੇਡੀ ਇਹ ਬਿਆਨ ਦੇ ਦਿੱਤਾ ਸੀ। ਉਸ ਤੋਂ ਬਾਅਦ ਜਿਹੜੀਆਂ ਫਾਈਵ ਆਈਜ਼ ਹੈਗੀਆਂ, ਇਹਦੇ ਨਾਲ ਨਾਲ ਚਾਈਨਾ ਵੀ ਕਿਤੇ ਨਾ ਕਿਤੇ ਇਹ ਕਹਿੰਦਾ ਹੋਇਆ ਨਜ਼ਰ ਆ ਰਿਹਾ ਕਿ ਪੈਲਸਤੀਨ ਜਿਹੜੀ ਆ ਉਹ ਵੱਖਰੀ ਸਟੇਟ ਬਣਨੀ ਚਾਹੀਦੀ ਹੈ। ਮਤਲਬ ਕਿਤੇ ਨਾ ਕਿਤੇ ਇਹ ਚਾਹੁੰਦੇ ਨੇ ਕਿ ਇਜ਼ਰਾਈਲ ਦਾ ਸੀਜ਼ ਫਾਇਰ ਕਰਾਇਆ ਜਾਵੇ। ਹੁਣ ਅਮਰੀਕਾ ਜਿਹੜਾ ਹੈ ਨਾ ਉਹ ਚਾਹੁੰਦਾ ਨਹੀਂ ਕਿ ਮਿਡਲ ਈਸਟ ਦੇ ਵਿੱਚ ਆ ਜਿਹੜਾ ਸਾਰਾ ਕੁਝ ਹੈ ਚੱਲ ਰਿਹਾ ਉਹ ਚੱਲੇ, ਉਹ ਚਾਹੁੰਦਾ ਕਿ ਇੱਥੇ ਸ਼ਾਂਤੀ ਹੋਵੇ। ਇਸ ਨੂੰ ਲੈ ਕੇ ਉਹ ਚਾਹੁੰਦਾ ਕਿ ਸੀਜ਼ ਫਾਇਰ ਜਲਦੀ ਹੋ ਜਾਵੇ। ਤੁਸੀਂ ਇਹ ਵੀ ਦੇਖਿਆ ਹੋਣਾ ਕਿ ਜਦੋਂ ਇਜ਼ਰਾਈਲ ਨੇ ਇਹ ਜਿਹੜਾ ਬੰਬ ਧਮਾਕੇ ਸ਼ੁਰੂ ਕੀਤੇ ਗਾਜ਼ਾ ਪੱਟੀ ਦੇ ਉੱਤੇ, ਉਦੋਂ ਅਮਰੀਕਾ ਵੀ ਸਾਥ ਦੇ ਰਿਹਾ ਸੀ, ਇੰਗਲੈਂਡ ਵੀ ਸਾਥ ਦੇ ਰਿਹਾ ਸੀ ਕਿ ਲਓ ਜੀ ਇਹ ਤਾਂ ਸਾਡਾ ਬਹੁਤ ਕਰੀਬੀ ਹੈ, ਅਸੀਂ ਬਣਾਇਆ ਇਹਨੂੰ, ਅਸੀਂ ਇਹਦੇ ਨਾਲ ਖੜੇ ਹਾਂ। ਤੇ ਜਦੋਂ ਇਨਸਾਈਡ ਇੰਗਲੈਂਡ ਦੀ ਗੱਲ ਕਰਦੇ ਹਾਂ ਤਾਂ ਇੱਥੇ ਮੁਸਲਮਾਨ ਧਰਮ ਦੇ ਲੋਕਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਹੈ ਪ੍ਰੋਟੈਸਟ ਕੀਤੇ ਇੰਗਲੈਂਡ ਦੇ ਖਿਲਾਫ ਕਿ ਤੁਸੀਂ ਇਜ਼ਰਾਈਲ ਦਾ ਸਾਥ ਦੇ ਰਹੇ ਹੋ ਤੇ ਉੱਧਰ ਸਾਡੇ ਬੱਚੇ ਮਰ ਰਹੇ ਆ।
ਹੌਲੀ ਹੌਲੀ ਦੇਖਦਿਆਂ ਦੇਖਦਿਆਂ ਜਿੱਦਾਂ ਹੀ ਮਹੀਨੇ ਲੰਘਦੇ ਗਏ, ਅਮਰੀਕਾ ਦਾ ਵੀ ਰੁਖ ਜਿਹੜਾ ਹੈ ਉਹ ਪੈਲਸਤੀਨ ਵਾਲੇ ਪਾਸੇ ਨੂੰ ਝੁਕਣਾ ਸ਼ੁਰੂ ਹੋ ਗਿਆ ਤੇ ਦੂਸਰਿਆਂ ਦਾ ਵੀ, ਇੰਗਲੈਂਡ ਵਾਲਿਆਂ ਦਾ ਵੀ, ਫਾਈਵ ਆਈਜ਼ ਦਾ ਕਹਿ ਲਓ। ਸੋ ਇਹ ਹੁਣ ਉਧਰ ਚੱਲਦਿਆਂ ਚੱਲਦਿਆਂ ਆ ਤੀਜਾ ਕਨਫਲਿਕਟ ਜਿਹੜਾ ਛੇੜ ਬੈਠੇ ਆ ਈਰਾਨ ਦੇ ਨਾਲ। ਹੁਣ ਤੁਸੀਂ ਦੇਖੋ ਵੀ ਇਜ਼ਰਾਈਲ ਦੀ ਇੰਨੀ ਜ਼ਿਆਦਾ ਹਿੰਮਤ ਇਸ ਵੇਲੇ ਵਧੀ ਹੋਈ ਹੈ ਕਿ ਇੱਕ ਪਾਸੇ ਤਾਂ ਅਮਰੀਕਾ ਦੇ ਪਿਛਲੇ ਦਿਨ ਹੀ ਨਾ, ਤੁਹਾਨੂੰ ਹੋਰ ਸੱਚ ਮੈਂ ਨਾਲ ਗੱਲ ਐਡ ਕਰਦਾ ਜਾਵਾਂ, ਸੱਤ ਜਿਹੜੇ ਕੋਈ ਸਾਬਕਾ ਮਿਲਟਰੀ ਦਾ, ਕੋਈ ਸਾਬਕਾ ਕਿਸੇ ਹੋਰ ਡਿਪਾਰਟਮੈਂਟ ਦੇ ਜਿਹੜੇ ਸੱਤ ਲੋਕ ਸੀ, ਉਹ ਮਾਰੇ ਗਏ ਇਜ਼ਰਾਈਲ ਵੱਲੋਂ। ਕਰਨ ਕੀ ਉਹ ਆਏ ਸੀ? ਪੈਲਸਤੀਨ ਦੇ ਵਿੱਚ ਏਡ ਦੇਣ ਆਏ ਸੀ, ਯਾਨੀ ਕਿ ਕੁਝ ਖਾਣ ਪੀਣ ਨੂੰ ਕਹਿ ਲਓ ਜਾਂ ਫਿਰ ਕੋਈ ਮੈਡੀਕਲ ਸੇਵਾਵਾਂ ਲੈ ਕੇ ਸੱਤ ਬੰਦੇ ਜਿਹੜੇ ਆਉਂਦੇ ਨੇ, ਉਹਦੇ ਵਿੱਚੋਂ ਇੱਕ ਆਸਟ੍ਰੇਲੀਅਨ ਨਾਗਰਿਕ ਵੀ ਸੀ, ਇੱਕ ਅੱਧਾ ਇੰਗਲੈਂਡ ਦਾ ਵੀ ਸੀ, ਟੋਟਲ ਸੱਤ ਜਣੇ ਸੀ। ਸੋ ਉਹ ਇਜ਼ਰਾਈਲ ਵੱਲੋਂ ਨਿਸ਼ਾਨਾ ਬਣਾ ਦਿੱਤੇ ਗਏ। ਹੁਣ ਇਹ ਗੱਲ ਨੂੰ ਲੈ ਕੇ ਵੀ ਅਮਰੀਕਾ ਕਿਤੇ ਨਾ ਕਿਤੇ ਖਫਾ ਹੈਗਾ, ਲੋਕਾਂ ਦਾ ਧਿਆਨ ਲੱਗਿਆ ਹੋਇਆ ਵੀ ਜੋ ਬਾਈਡਨ ਕੀ ਕਹਿੰਦੇ ਨੇ ਇਸ ਵਿਸ਼ੇ ਦੇ ਉੱਤੇ। ਫਿਲਹਾਲ ਕੁਝ ਨਹੀਂ ਕਿਹਾ ਉਹਨਾਂ ਨੇ। ਪਰ ਹੁਣ ਜਿਹੜੇ ਇਹ ਅਟੈਕ ਹੋਏ ਨੇ ਨਾ, ਜਿਹੜੇ ਮਿਜ਼ਾਈਲ ਦਾਗੇ ਗਏ ਆ ਈਰਾਨ ਵੱਲੋਂ ਇਜ਼ਰਾਈਲ ਦੇ ਉੱਤੇ, ਇਹਨਾਂ ਨੂੰ ਡਿਫਿਊਜ਼ ਕਰਨ ਦੇ ਵਿੱਚ, ਇਹਨਾਂ ਨੂੰ ਇਹਨਾਂ ਦਾ ਜਿਹੜਾ ਹੈਗਾ ਸੁੱਟਣ ਦੇ ਵਿੱਚ ਕਹਿ ਲਈਏ, ਉਹ ਅਮਰੀਕਾ ਨੇ ਇਜ਼ਰਾਈਲ ਦਾ ਸਾਥ ਦਿੱਤਾ। ਉਹਨਾਂ ਨੇ ਅੱਗੋਂ ਮਤਲਬ ਕੀ ਕਹਿ ਲਈਏ ਵੀ ਇਹਨਾਂ ਨੂੰ ਇਹਨਾਂ ਨੂੰ ਅਟੈਕ ਨੂੰ ਜਿਹੜਾ ਹੈਗਾ ਅੱਗੋਂ ਡਿਫੈਂਡ ਕੀਤਾ ਹੈਗਾ। ਹੁਣ ਜਦੋਂ ਈਰਾਨ ਨੇ ਇਹ ਗੱਲ ਕਹਿ ਦਿੱਤੀ ਹੈ ਵੀ ਹੁਣ ਇਹ ਇਹ ਸੀਗਾ ਸਾਡੀ ਐਮਬੈਸੀ ਦੇ ਉੱਤੇ ਕੀਤੇ ਹਮਲੇ ਦਾ ਬਦਲਾ, ਤੇ ਜੇ ਦੁਬਾਰਾ ਤੁਸੀਂ ਆਉਣਾ ਤੇ ਆ ਜਾਓ, ਕਹਿੰਦੇ ਅਸੀਂ ਵੀ ਤਿਆਰ ਬੈਠੇ ਹਾਂ। ਹੁਣ ਜੇਕਰ ਮੰਨ ਲਓ ਇਜ਼ਰਾਈਲ ਆਉਂਦੇ ਦਿਨਾਂ ਦੇ ਵਿੱਚ ਈਰਾਨ ਦੇ ਉੱਤੇ ਫਿਰ ਤੋਂ ਅਟੈਕ ਕਰਦਾ, ਤਾਂ ਫਿਰ ਤੁਸੀਂ ਕੀ ਸਮਝਦੇ ਹੋ ਕੀ ਹੋ ਰਿਹਾ? ਇੱਕ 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 ਕਰਕੇ ਦੇਸ਼ ਜਿਹੜੇ ਨੇ ਦਿਨੋਂ ਦਿਨ ਇਨਵੋਲਵ ਹੁੰਦੇ ਜਾ ਰਹੇ ਨੇ ਜੰਗ ਦੇ ਵਿੱਚ। ਤੇ ਵਿਸ਼ਵ ਯੁੱਧ ਕੀ ਹੁੰਦੀ ਹੈ? ਵਿਸ਼ਵ ਯੁੱਧ ਇਹੀ ਹੁੰਦਾ ਜਦੋਂ ਦੋ ਮੁਲਕਾਂ ਮੁਲਕ ਸ਼ੁਰੂ ਕਰਦੇ ਨੇ ਲੜਾਈ, ਫਿਰ ਦੋ ਮੁਲਕ ਹੋਰ ਆ ਜਾਂਦੇ ਨੇ, ਇੱਕ ਇੱਕ ਦਾ ਸਾਥ ਦਿੰਦਾ, ਦੂਜਾ ਦੂਜੇ ਦਾ, ਫਿਰ ਚਾਰ ਹੋਰ ਰਲ ਜਾਂਦੇ ਨੇ, ਉਹ ਤਿੰਨ ਉਹਦਾ ਸਾਥ ਦਿੰਦੇ ਨੇ, ਦੋ ਉਹਦਾ ਦਿੰਦੇ ਨੇ। ਏਦਾਂ ਏਦਾਂ ਕਰਕੇ ਫਿਰ ਪੂਰੀ ਦੁਨੀਆ ਦੇ ਵਿੱਚ ਦੋ ਤਿੰਨ ਪਾਰਟਸ ਦੇ ਵਿੱਚ ਦੇਸ਼ ਵੰਡੇ ਜਾਂਦੇ ਆ ਤੇ ਫਿਰ ਇੱਕ ਦੂਜੇ ਦੇ ਉੱਤੇ ਬੰਬਬਾਰੀ ਸ਼ੁਰੂ ਕਰ ਦਿੰਦੇ ਆ। ਹੁਣ ਇਹੀ ਕਿਤੇ ਨਾ ਕਿਤੇ ਦੇਖਦੇ ਆ ਕਿ ਬਿਆਨ ਹੁਣ ਚਾਈਨਾ ਜਿਹੜਾ ਹੈ ਉਹ ਵੀ ਕਿਤੇ ਨਾ ਕਿਤੇ ਇੰਟਰਸਟ ਲੈ ਰਿਹਾ ਇਹ ਸਾਰੇ ਜੋ ਚੱਲਦੇ ਕਨਫਲਿਕਟ ਦੇ ਵਿੱਚ, ਉਹਨਾਂ ਵੱਲੋਂ ਵੀ ਬਿਆਨ ਦਿੱਤੇ ਜਾ ਰਹੇ ਆ। ਹੁਣ ਈਰਾਨ ਹੈਗਾ, ਈਰਾਨ ਜਿਹੜਾ ਹੈ ਉਹ ਉਹ ਬੈਠਾ ਹੋਇਆ, ਤੁਸੀਂ ਦੇਖੋ ਹੁਣ ਇੱਕ ਹੋਰ ਗੱਲ ਤੁਹਾਨੂੰ ਦੱਸਾਂ, ਗਾਜ਼ਾ ਪੱਟੀ ਜਿਹੜਾ ਪੈਲਸਤੀਨ ਦੇ ਲੋਕ ਨੇ, ਮੁਸਲਮਾਨ ਨੇ, ਉਹ ਮਾਰੇ ਜਾ ਚੁੱਕੇ ਨੇ ਵੱਡੇ ਪੱਧਰ ਦੇ ਉੱਤੇ, ਤਕਰੀਬਨ ਪੰਜਾਹ ਹਜ਼ਾਰ ਦੇ ਕਰੀਬ ਲੋਕ ਮਰ ਗਏ। ਕੋਈ ਵੀ ਜਿਹੜੀ ਮੁਸਲਮਾਨ ਕੰਟਰੀ ਹੈ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਨਿਤਰੀ, ਸਿਰਫ ਤੇ ਸਿਰਫ ਈਰਾਨ ਜਿਹੜਾ ਹੈਗਾ ਉਹ ਬਾਹਰ ਆਇਆ। ਹੁਣ ਈਰਾਨ ਜਿਹੜਾ ਹੈਗਾ ਉਹ ਬਾਹਰ ਆਇਆ, ਉਹ ਉਹ ਕੀ ਕਰ ਰਿਹਾ? ਇੱਕ ਤਾਂ ਉਹਨਾਂ ਨੇ ਸਿੱਧੇ ਇਜ਼ਰਾਈਲ ਨੂੰ ਵਾਰਨਿੰਗ ਦਿੱਤੀ ਹੋਈ ਹੈ ਕਿ ਸੀਜ਼ ਫਾਇਰ ਕਰੋ। ਦੂਜਾ ਉਹ ਹੂਥੀ ਰਾਈਬਲਸ ਨੂੰ ਜਿਹੜਾ ਹੈ ਬੈਕਅਪ ਕਰ ਰਿਹਾ। ਹੂਥੀ ਰਾਈਬਲਸ ਉਹ ਨੇ ਜਿਨ੍ਹਾਂ ਨੇ ਸ਼ਿਪ ਰੋਕ ਰੋਕੇ ਹੋਏ ਨੇ, ਜਿਹੜਾ ਵਰਲਡ ਟ੍ਰੇਡ ਚੱਲਦਾ ਨਾ, ਉਹਦੇ ਸ਼ਿਪ ਜਿਹੜੇ ਉਹ ਰੋਕਦੇ ਆ, ਉਹਨਾਂ ਦੇ ਉੱਤੇ ਅਟੈਕ ਕਰਦੇ ਆ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਕਿਉਂ, ਉਹ ਕਹਿੰਦੇ ਵੀ ਇਧਰੋਂ ਸੀਜ਼ ਫਾਇਰ ਕਰਾਓ ਇਜ਼ਰਾਈਲ ਕੋਲੋਂ ਤੇ ਆਪਾਂ ਬੰਦ ਕਰ ਦਿੰਦੇ ਆ।
ਇਸ ਨੂੰ ਲੈ ਕੇ ਵੀ ਅਮਰੀਕਾ ਕਿਤੇ ਨਾ ਕਿਤੇ ਜਿਹੜਾ ਉਹ ਸੋਚਾਂ ਦੇ ਵਿੱਚ ਪਿਆ ਹੋਇਆ ਤੇ ਉਹ ਉਹ ਵੀ ਇਸੇ ਗੱਲੋਂ ਹੀ ਕਹਿ ਰਿਹਾ ਇਜ਼ਰਾਈਲ ਨੂੰ ਕਿ ਭਾਈ ਬੰਦ ਕਰੋ। ਉਧਰੋਂ ਵਰਲਡ ਟ੍ਰੇਡ ਜਿਹੜਾ ਹੈਗਾ ਉਹ ਰੁਕਣ ਦੇ ਕੰਢੇ ਤੇ ਪਿਆ ਹੋਇਆ, ਕਿਉਂਕਿ ਬਹੁਤ ਵੱਡੇ ਵੱਡੇ ਕੰਪਨੀਆਂ ਨੇ ਆਪਣੇ ਸ਼ਿਪ ਜਿਹੜੇ ਨੇ ਉਹ ਰੋਕ ਦਿੱਤੇ, ਉਹ ਉਹ ਜਾਣ ਨਹੀਂ ਦਿੰਦੇ ਕਿ ਹੁਣ ਤੁਹਾਨੂੰ ਪਤਾ ਹੀ ਹੈ ਕੋਈ ਗੈਸ ਦਾ ਭਰਿਆ ਹੋਇਆ ਸ਼ਿਪ, ਕੋਈ ਤੇਲ ਦਾ ਭਰਿਆ ਹੋਇਆ ਸ਼ਿਪ ਆਏ, ਜਿਹਦੇ ਉੱਤੇ ਅਟੈਕ ਹੋ ਜਾਏ ਤਾਂ ਸਾਰਾ ਤਬਾਹ ਹੋ ਜਾਣਾ। ਸੋ ਫਿਰ ਇੰਸ਼ੋਰੈਂਸ ਕੰਪਨੀਆਂ ਵੀ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਪਿੱਛੇ ਪੈਰ ਖਿੱਚਦੀਆਂ ਹੋਈਆਂ ਨਜ਼ਰ ਆ ਰਹੀਆਂ। ਸੋ ਇਹ ਸਾਰਾ ਕਨਫਲਿਕਟ ਕਿਤੇ ਨਾ ਕਿਤੇ ਵੱਧਦਾ ਹੀ ਹੋਇਆ ਨਜ਼ਰ ਆ ਰਿਹਾ, ਘਟਦਾ ਹੋਇਆ ਨਜ਼ਰ ਨਹੀਂ ਆ ਰਿਹਾ। ਸੋ ਇਹਦੇ ਨਤੀਜੇ ਕੀ ਨਿਕਲਣਗੇ ਜਾਂ ਫਿਰ ਇਹਦੀ ਅਪਡੇਟ ਕੀ ਹੁੰਦੀ ਹੈ, ਉਹ ਆਉਂਦੇ ਦਿਨਾਂ ਦੇ ਵਿੱਚ ਆਪਾਂ ਜ਼ਰੂਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ।
ਜੀ ਦਲਜੀਤ ਸਿੰਘ ਜੀ, ਜਿੱਦਾਂ ਹੀ ਕੋਈ ਕਹਿ ਲਓ ਕਿ ਦੁਨੀਆ ਦਾ ਜੀਓਪੋਲਿਟਿਕਸ ਦਾ ਕੋਈ ਇਸ਼ੂ ਆਉਂਦਾ, ਆਪਾਂ ਤੁਹਾਡਾ ਰੁਖ ਕਰਦੇ ਹਾਂ ਅਤੇ ਤੁਸੀਂ ਆਪਣੀ ਸਮਝ ਦੇ ਨਾਲ ਕਹਿ ਲਓ ਕਿ ਉਸ ਸਾਰੇ ਪੁਆਇੰਟ ਨੂੰ ਤੁਸੀਂ ਖੁੱਲ੍ਹ ਕੇ ਐਕਸਪਲੇਨ ਕਰਦੇ ਹੋ ਤੇ ਅੱਜ ਤੁਸੀਂ ਉਸ ਤਰੀਕੇ ਨਾਲ ਕਹਿ ਲਓ ਕਿ ਸਾਰੀ ਸੱਚਾਈ ਸਾਡੇ ਦਰਸ਼ਕਾਂ ਦੇ ਅੱਗੇ ਰੱਖੀ। ਤੁਹਾਨੂੰ ਕਰਦੇ ਹਾਂ, ਜਿੱਦਾਂ ਹੀ ਜੀਓਪੋਲਿਟਿਕਸ ਵਿੱਚ ਕੋਈ ਹੋਰ ਹਲਚਲ ਹੁੰਦੀ ਹੈ, ਤੁਹਾਡਾ ਰੁਖ ਦੁਬਾਰਾ ਕੀਤਾ ਜਾਵੇਗਾ।
ਬਹੁਤ ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ। Thank you very much.
ਤੇ ਹੁਣ ਜੀਓਪੋਲਿਟਿਕਸ ਪ੍ਰੋਗਰਾਮ ਦੇਖ ਰਹੇ ਪ੍ਰਾਈਡ punjab ਟੀਵੀ ਉੱਤੇ ਦਰਸ਼ਕਾਂ ਦਾ ਤੋਂ ਹੁਣ ਲਵਾਂਗੇ ਇਜਾਜ਼ਤ। ਧੰਨਵਾਦ।